ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਸੋ ਪਹਿਲਾਂ ਆਪਾਂ ਕੰਜ਼ਰਵੇਟਿਵ ਪਾਰਟੀ ਦੀ ਜਿਹੜੀ ਹੈ ਕਨਵੈਨਸ਼ਨ ਹੈ, ਸੋ ਉਹਦੀ ਖਬਰ ਤੋਂ ਹੀ ਸਾਂਝ ਪਾ ਲੈਂਦੇ ਹਾਂ। ਸੋ ਕਨਵੈਨਸ਼ਨ 'ਚ ਮਿਲੇ ਸਮਰਥਨ ਨੂੰ ਪਾਰਲੀਮੈਂਟ ਤੱਕ ਲਿਜਾਣ ਦੀ ਕੋਸ਼ਿਸ਼ ਕਰਾਂਗੇ, ਪੀਅਰ ਪੋਲੀਵਰ ਉਹਨਾਂ ਨੇ ਕਿਹਾ।
ਹਾਂ ਬਿਲਕੁਲ, ਦੇਖੋ ਜਿਹੜੀ ਇਹਨਾਂ ਦੀ ਕੈਲਗਰੀ ਦੇ ਵਿੱਚ ਕਨਵੈਨਸ਼ਨ ਹੋਈ ਹੈ ਤੇ ਅਸੀਂ ਉਹਦੇ 'ਚ ਦੇਖਿਆ ਕਿ 87.4% ਜਿਹੜੇ ਡੈਲੀਗੇਟਸ ਨੇ ਉਹਨਾਂ ਦੀ ਸਪੋਰਟ ਇਹ ਪੀਅਰ ਪੋਲੀਵਰ ਸਾਹਿਬ ਨੂੰ ਮਿਲੀ ਹੈ ਤੇ ਪੀਅਰ ਪੋਲੀਵਰ ਸਾਹਿਬ ਨੂੰ ਇਹ ਵਿੱਚ ਉਹਨਾਂ ਨੇ ਭਰੋਸਾ ਜਤਾਇਆ। ਸੋ 87.4% ਦੀ ਜਿਹੜੀ ਸਪੋਰਟ ਹੈ, ਇਹ ਆਪਣੇ ਆਪ ਦੇ ਵਿੱਚ ਵੱਡੀ ਸਪੋਰਟ ਹੈ ਕਿ ਪਾਰਟੀ ਦੇ ਜਿਹੜੇ ਬਹੁਤਾਤ ਜਿਹੜੇ ਡੈਲੀਗੇਟ ਨੇ, ਇਹ ਸਟਿਲ ਉਹਨਾਂ ਨੂੰ ਲੱਗਦਾ ਹੈ ਕਿ ਪੀਅਰ ਪੋਲੀਵਰ ਦੀ ਅਗਵਾਈ ਦੇ ਵਿੱਚ ਇਹ ਕੰਜ਼ਰਵੇਟਿਵ ਪਾਰਟੀ ਆਉਣ ਵਾਲੇ ਸਮੇਂ ਦੌਰਾਨ ਵਧੀਆ ਪ੍ਰਦਰਸ਼ਨ ਕਰ ਸਕਦੀ ਹੈ। ਪਰ ਹੁਣ ਗੱਲ ਇਹ ਸੀ ਕਿ ਬਹੁਤ ਸਾਰੇ ਇਹ ਮੁੱਦੇ ਨੇ, ਬਹੁਤ ਸਾਰੀਆਂ ਗੱਲਾਂ ਨੇ ਇਹ ਜਿਨ੍ਹਾਂ ਦੇ ਨਾਲ ਇਹ ਪੀਅਰ ਪੋਲੀਵਰ ਸਾਹਿਬ ਤੇ ਸਵਾਲ ਵੀ ਖੜੇ ਹੁੰਦੇ ਰਹੇ ਨੇ, ਜਿਹਦੇ ਵਿੱਚ ਅਸੀਂ ਦੇਖਿਆ ਕਿ ਇਹਨਾਂ ਦੀ ਪਾਰਟੀ ਦੇ ਹੀ ਕੁਝ ਐਮਪੀਸ ਵੱਲੋਂ ਫਲੋਰ ਕ੍ਰਾਸਿੰਗ ਕਰਕੇ ਇਹ ਲਿਬਰਲ ਪਾਰਟੀ ਜੁਆਇਨ ਕੀਤੀ ਗਈ। ਇਹ ਉਸ ਤੋਂ ਪਹਿਲਾਂ ਅਸੀਂ ਦੇਖਿਆ ਕਿ ਜਿਸ ਢੰਗ ਦੇ ਨਾਲ ਇਲੈਕਸ਼ਨ ਦੇ ਵਿੱਚ ਇਹ ਪਹਿਲਾਂ ਦੱਸਿਆ ਜਾ ਰਿਹਾ ਸੀਗਾ ਵੀ ਕੰਜ਼ਰਵੇਟਿਵ ਪਾਰਟੀ ਵੱਡੀ ਲੀਡ ਦੇ ਨਾਲ ਸਰਕਾਰ ਬਣਾ ਸਕਦੀ ਹੈ, ਪਰ ਮਾਰਕ ਕਾਰਨੀ ਦੀ ਅਗਵਾਈ ਦੇ ਵਿੱਚ ਲਿਬਰਲ ਦੀ ਸਰਕਾਰ ਬਣੀ। ਉਸ ਤੋਂ ਬਾਅਦ ਇਹ ਆਪਣੀ ਖੁਦ ਦੀ ਸੀਟ ਹਾਰੇ, ਫਿਰ ਸਭ ਤੋਂ ਸੁਰੱਖਿਅਤ ਸੀਟ ਕੈਨੇਡਾ ਦੇ ਵਿੱਚ ਲੱਭ ਕੇ ਉੱਥੋਂ ਜਿੱਤ ਕੇ ਦੁਬਾਰਾ ਵਾਪਸੀ ਕੀਤੀ ਹੈ। ਤੇ ਸਵਾਲ ਉਸ ਸਮੇਂ ਤੋਂ ਖੜੇ ਹੋ ਰਹੇ ਸੀ ਵੀ ਕਿਸ ਢੰਗ ਦੇ ਨਾਲ ਆਉਣ ਵਾਲੇ ਸਮੇਂ ਦੌਰਾਨ ਕੰਜ਼ਰਵੇਟਿਵ ਪਾਰਟੀ ਲਿਬਰਲ ਪਾਰਟੀ ਦਾ ਮੁਕਾਬਲਾ ਕਰੇਗੀ, ਕਿਉਂਕਿ ਹੁਣ ਇਹ ਆ ਕਿ ਇਹ ਜੋ ਮਾਰਕ ਕਾਰਨੀ ਸਾਹਿਬ ਦਾ ਵੀ ਕੱਦ ਹੈ ਨਾ, ਉਹ ਪਿਛਲੇ ਕੁਝ ਸਮੇਂ ਦੌਰਾਨ ਕਾਫੀ ਵਧਿਆ ਆ, ਖਾਸ ਤੌਰ ਤੇ ਜਦੋਂ ਉਹਨਾਂ ਨੇ ਡੈਵੋਸ ਸਵਿਟਜ਼ਰਲੈਂਡ ਦੇ ਵਿੱਚ ਜੋ ਸਪੀਚ ਦਿੱਤੀ ਹੈ, ਇਹ ਦੁਨੀਆ ਭਰ 'ਚ ਸਪੀਚ ਦੀ ਚਰਚਾ ਹੋਈ ਹੈ ਤੇ ਉਹਨਾਂ ਦਾ ਕੱਦ ਵੀ ਵਧਿਆ ਤੇ ਲਿਬਰਲ ਪਾਰਟੀ ਦੇ ਹੱਕ ਦੇ ਵਿੱਚ ਜੋ ਸਪੋਰਟ ਹੈ ਕੈਨੇਡੀਅਨਸ ਦੀ ਉਹ ਵੀ ਵਧੀ ਹੈ। ਤੇ ਇਸ ਚੀਜ਼ ਨੂੰ ਕਿਸ ਢੰਗ ਦੇ ਨਾਲ ਪੋਲੀਵਰ ਸਾਹਿਬ ਨਜਿੱਠਣਗੇ, ਹੁਣ ਬਹੁਤ ਵੱਡੇ ਸਵਾਲ ਨੇ। ਪਰ ਇਹ ਜਿਸ ਢੰਗ ਦੀ ਸਪੋਰਟ ਮਿਲੀ ਹੈ 87.5% ਦੀ ਤੇ ਡੈਲੀਗੇਟਸ ਪਾਰਟੀ ਜਿਹਨਾਂ ਦੇ ਨਾਲ ਨੇ, ਤਾਂ ਕੰਜ਼ਰਵੇਟਿਵ ਪਾਰਟੀ ਨੂੰ ਲੱਗ ਰਿਹਾ ਕਿ ਇਸ ਮੋਮੈਂਟਮ ਨੂੰ ਜੋ ਬਣਿਆ ਹੋਇਆ ਹੈ ਕੈਲਗਰੀ ਦੇ ਵਿੱਚ, ਉਹਨੂੰ ਹੁਣ ਸਟਿਲ ਆਉਣ ਵਾਲੇ ਸਮੇਂ ਦੌਰਾਨ ਇਸ ਤਰੀਕੇ ਨਾਲ ਬਰਕਰਾਰ ਰੱਖਿਆ ਜਾਵੇ ਤੇ ਪਾਰਲੀਮੈਂਟ ਦੇ ਵਿੱਚ ਵੀ ਇਸੇ ਮਜ਼ਬੂਤੀ ਦੇ ਨਾਲ, ਇਸੇ ਯੂਨਿਟੀ ਦੇ ਨਾਲ ਇਹ ਲਿਬਰਲ ਪਾਰਟੀ ਦਾ ਮੁਕਾਬਲਾ ਕੀਤਾ ਜਾਵੇ। ਸੋ ਇਹ ਚੀਜ਼ਾਂ ਜੋ ਇੱਕ ਯੂਨਿਟੀ, ਇੱਕ ਮੋਮੈਂਟਮ ਇਹ ਕੈਲਗਰੀ ਵਿੱਚ ਦੇਖਣ ਨੂੰ ਮਿਲਿਆ, ਹੁਣ ਕੰਜ਼ਰਵੇਟਿਵ ਪਾਰਟੀ ਤੇ ਪੋਲੀਵਰ ਸਾਹਿਬ ਨੂੰ ਲੱਗਦਾ ਵੀ ਇਹੀ ਮੋਮੈਂਟਮ ਨੂੰ ਆਉਣ ਵਾਲੇ ਸਮੇਂ ਦੌਰਾਨ ਪਾਰਟੀ ਜਿਹੜਾ ਪਾਰਲੀਮੈਂਟ ਹੈ ਉਹਦੇ ਵਿੱਚ ਵੀ ਬਰਕਰਾਰ ਰੱਖਿਆ ਜਾਵੇ। ਕੋਈ ਗੱਲਾਂ ਨੇ ਤੇ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਵੀ ਇਸ ਤਰੀਕੇ ਨਾਲ ਵਾਕਿਆ ਹੀ ਹੁੰਦਾ ਜਾਂ ਵਾਕਿਆ ਹੀ ਇਹ ਮਜ਼ਬੂਤੀ ਦੇ ਨਾਲ ਲਿਬਰਲ ਪਾਰਟੀ ਨੂੰ ਘੇਰਦੇ ਨੇ, ਜਾਂ ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਹੈ ਵੀ ਆਲਰੇਡੀ ਉਹਨਾਂ ਦੇ ਕੁਝ ਐਮਪੀਸ ਪਾਰਟੀ ਛੱਡ ਕੇ ਜਾ ਚੁੱਕੇ ਨੇ, ਵੀ ਇਹ ਸਿਲਸਿਲਾ ਫਿਰ ਉਸੇ ਤਰੀਕੇ ਨਾਲ ਵੱਧਦਾ। ਇਹ ਸਾਰੀਆਂ ਗੱਲਾਂ ਭੁਪਿੰਦਰ ਜੀ ਹੁਣ ਆਉਣ ਵਾਲੇ ਸਮੇਂ ਦੌਰਾਨ ਹੀ ਜਿਹੜੀਆਂ ਸਪਸ਼ਟ ਹੋਣਗੀਆਂ।
ਜੀ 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 ਪ੍ਰਧਾਨ ਸਾਹਿਬ। ਸੋ ਅਗਲੀ ਖਬਰ ਵੱਲ ਵਧਦੇ ਹਾਂ ਜੀ। ਸੋ ਕੈਨੇਡਾ ਤੋਂ ਪੰਜਾਬ ਗਈ ਔਰਤ ਦਾ ਜਿਹੜਾ ਜੀ ਉਹ ਕਤਲ ਕਰ ਦਿੱਤਾ ਗਿਆ ਪ੍ਰਧਾਨ ਸਾਹਿਬ।
ਇਹ ਦੇਖੋ, ਇਹ ਬਹੁਤ ਮੰਦਭਾਗੀ ਖਬਰ ਜਿਹੜੀ ਹੈ ਇਹ ਸਾਹਮਣੇ ਆਈ ਹੈ, ਜਿਹਦੇ ਵਿੱਚ ਪੰਜਾਬ ਦੇ ਖੰਨੇ ਦੇ ਵਿੱਚ ਇੱਕ 81 ਸਾਲਾਂ ਦੀ ਕੈਨੇਡੀਅਨ ਪ੍ਰਵਾਸੀ ਬਜ਼ੁਰਗ ਹੈ ਇਹ, ਜਿਸ ਦਾ ਨਾਮ ਜਗਪਾਲ ਕੌਰ ਦੱਸਿਆ ਜਾ ਰਿਹਾ। ਤੇ ਇਹਦੇ ਬਾਰੇ ਭੁਪਿੰਦਰ ਜੀ ਇਹ ਗੱਲ ਸਾਹਮਣੇ ਆਈ ਹੈ ਵੀ ਇਹਦੀ 81 ਸਾਲ ਉਮਰ ਸੀਗੀ ਤੇ ਇਹ ਕੁਝ ਸਮਾਂ ਪਹਿਲਾਂ ਇਹ ਦੱਸ ਰਹੇ ਨੇ ਵੀ ਅਕਤੂਬਰ 2025 ਦੇ ਵਿੱਚ ਇਹ ਇੱਥੋਂ ਕੈਨੇਡਾ ਤੋਂ ਪੰਜਾਬ ਗਈ ਸੀ, ਅਜੇ ਕੁਝ ਮਹੀਨੇ ਹੋਏ ਸੀਗੇ। ਤੇ ਇਹ ਦੱਸ ਰਹੇ ਨੇ ਕਿ ਪੇਸ਼ੇ ਤੋਂ ਰਿਟਾਇਰਡ ਅਧਿਆਪਕ ਸਨ ਤੇ ਕੁਝ ਕੁ ਮਹੀਨੇ ਪਹਿਲਾਂ ਇਹ ਪੰਜਾਬ ਗਏ ਤੇ ਇਹਨਾਂ ਨੇ ਅਪ੍ਰੈਲ ਮਹੀਨੇ ਦੇ ਵਿੱਚ ਵਾਪਸ ਕੈਨੇਡਾ ਆਉਣਾ ਸੀਗਾ, ਪਰ ਇਹ ਮੰਦਭਾਗਾ ਹਾਦਸਾ ਉੱਥੇ ਵਾਪਰਿਆ। ਤੇ ਇੱਥੇ ਕੀ ਹੋਇਆ ਆ ਕਿ ਜੋ ਇਹ ਜਗਪਾਲ ਕੌਰ ਨੇ ਆਪਣੇ ਘਰ ਦੇ ਵਿੱਚ ਸੀਗੇ, ਕਹਿੰਦੇ ਵੀ ਰਾਤ ਦੇ ਸਮੇਂ ਇਹ ਘਟਨਾ ਵਾਪਰੀ ਹੈ ਸੀ, ਜਿਹਦੇ ਵਿੱਚ ਲੋਕਾਂ ਨੂੰ ਪਤਾ ਲੱਗਾ ਵੀ ਘਰ ਦੇ ਵਿੱਚੋਂ ਬਦਬੂ ਆ ਰਹੀ ਹੈ। ਜਦੋਂ ਫਿਰ ਲੋਕਾਂ ਨੇ ਜਾ ਕੇ ਦੇਖਿਆ ਤਾਂ ਇਹਨਾਂ ਦਾ ਕਤਲ ਹੋਇਆ ਸੀ। ਇਹਨਾਂ ਦੇ ਹੱਥ ਪੈਰ ਬੰਨੇ ਹੋਏ ਸੀ, ਹੱਥ ਪੈਰ ਬੰਨ੍ਹ ਕੇ ਤੇ ਇਹਨਾਂ ਦਾ ਕਤਲ ਕੀਤਾ ਗਿਆ। ਤੇ ਹੁਣ ਇਹ ਕਤਲ ਕੀਤਾ ਕਿਹਨੇ ਆ, ਇਹ ਕਿਸ ਗੱਲ ਕਰਕੇ ਕਤਲ ਹੋਇਆ, ਕੋਈ ਲੁੱਟ ਖੋਹ ਦੀ ਵਾਰਦਾਤ ਸੀਗੀ ਜਾਂ ਕੋਈ ਹੋਰ ਰੰਜਿਸ਼ ਦੀ ਵਾਰਦਾਤ ਸੀਗੀ, ਸੋ ਇਹਦੇ ਬਾਰੇ ਹਜੇ ਕੋਈ ਬਹੁਤੀ ਜਾਣਕਾਰੀ ਨਹੀਂ ਮਿਲੀ ਹੈ। ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ। ਪਰ ਇਹ ਹੁਣ ਜਿਸ ਢੰਗ ਦੇ ਨਾਲ ਤੁਸੀਂ ਦੇਖੋ, ਇੱਕ ਬਜ਼ੁਰਗ ਔਰਤ ਹੈ, 81 ਸਾਲਾਂ ਦੀ ਉਮਰ ਹੈ ਤੇ ਉਹ ਉੱਥੇ ਕੈਨੇਡਾ ਤੋਂ ਵਾਪਸ ਪੰਜਾਬ ਗਈ ਹੈ, ਉਹਨੇ ਕੁਝ ਮਹੀਨੇ ਬਾਅਦ ਵਾਪਸ ਆਉਣਾ ਸੀਗਾ ਤੇ ਇੰਨੀ ਬੇਰਹਿਮੀ ਦੇ ਨਾਲ ਇੱਕ ਬਜ਼ੁਰਗ ਔਰਤ ਦਾ ਕਤਲ ਕਰ ਦੇਣਾ ਵੀ ਹੱਥ ਪੈਰ ਬੰਨ੍ਹ ਕੇ, ਇਹ ਆਪਣੇ ਆਪ ਦੇ ਵਿੱਚ ਬਹੁਤ ਹੀ ਮਾੜੀ ਤੇ ਮੰਦਭਾਗੀ ਘਟਨਾ ਹੈ। ਇਨਵੈਸਟੀਗੇਸ਼ਨ ਹੋ ਰਹੀ ਹੈ ਤੇ ਆਉਣ ਵਾਲੇ ਸਮੇਂ ਦੇ ਨਾਲ ਫਿਰ ਸਥਿਤੀ ਸਪਸ਼ਟ ਹੋਊਗੀ। ਸੋ ਇਹਦੇ ਵਿੱਚ ਭੁਪਿੰਦਰ ਜੀ ਇਹ ਵੀ ਆ ਕਿ ਬਹੁਤ ਵੱਡੇ ਸਵਾਲ ਨੇ। ਕਈ ਵਾਰ ਕੀ ਹੁੰਦਾ ਕਿ ਬੱਚੇ ਤੁਹਾਡੇ ਕੈਨੇਡਾ ਦੇ ਵਿੱਚ ਸੈਟਲ ਹੁੰਦੇ ਨੇ, ਇਹ ਮਾਂ ਪਿਓ ਇੱਥੇ ਇਹ ਪੂਰਾ ਸਮਾਂ ਨਹੀਂ ਰਹਿੰਦੇ, ਕੁਝ ਸਮਾਂ ਇੱਥੇ ਬਿਤਾਉਂਦੇ ਨੇ, ਵਾਪਸ ਚਲੇ ਜਾਂਦੇ ਨੇ। ਹੁਣ ਫਿਰ ਇਸ ਤਰੀਕੇ ਨਾਲ ਵਾਪਸ ਉੱਥੇ ਜਾਣਾ, ਇਹ ਸਿਆਣੇ ਹੁੰਦੇ ਨੇ ਕਈ ਵਾਰ ਘਰ 'ਚ ਇਕੱਲੇ ਹੁੰਦੇ ਨੇ। ਸੋ ਜਿਹੜੇ ਅਪਰਾਧਿਕ ਲੋਕ ਨੇ, ਜਿਹੜੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਵੀ ਜਿਹੜੇ ਅੰਜਾਮ ਦੇਣ ਵਾਲੇ ਲੋਕ ਨੇ, ਸੋ ਉਹਨਾਂ ਵਾਸਤੇ ਬਹੁਤ ਸੌਖੇ ਟਾਰਗੇਟ ਹੁੰਦੇ ਨੇ। ਜਿੱਦਾਂ ਇਹ ਬਜ਼ੁਰਗ ਸੀ, ਹੱਥ ਪੈਰ ਬੰਨ੍ਹ ਕੇ ਕਤਲ ਕਰ ਦਿੱਤਾ ਗਿਆ, ਕਿਸੇ ਹੋਰ ਦਾ ਵੀ ਕਤਲ ਇਸ ਢੰਗ ਨਾਲ ਹੋ ਸਕਦਾ। ਤੇ ਬਹੁਤ ਇਹਤਿਆਤ ਰੱਖਣ ਦੀ ਲੋੜ ਹੈ, ਖਾਸ ਤੌਰ ਤੇ ਜਿਹੜੇ ਬਜ਼ੁਰਗ ਨੇ, ਪਿੱਛੇ ਜਾਂਦੇ ਨੇ, ਮਗਰ ਕੋਈ ਹੁੰਦਾ ਨਹੀਂ, ਘਰ 'ਚ ਇਕੱਲੇ ਹੁੰਦੇ ਨੇ। ਸੋ ਬੜੀ ਇਹਤਿਆਤ ਦੇਣ ਦੀ ਲੋੜ ਹੈ, ਕਿਉਂਕਿ ਹਾਲਾਤ ਜਿਵੇਂ ਅਸੀਂ ਇੱਥੇ ਕੈਨੇਡਾ ਦੀ ਗੱਲ ਕਰਦੇ ਹਾਂ, ਪੰਜਾਬ 'ਚ ਵੀ ਕੋਈ ਬਹੁਤੇ ਸੁਖਾਵੇਂ ਨਹੀਂ ਹੈ, ਉੱਥੇ ਵੀ ਇਸ ਤਰੀਕੇ ਦੀਆਂ ਘਟਨਾਵਾਂ ਹਰ ਰੋਜ਼ ਵਾਪਰ ਰਹੀਆਂ ਨੇ। ਸੋ ਇਹੋ ਜਿਹੀ ਹੀ ਘਟਨਾ ਜਿਹੜੀ ਖੰਨੇ ਤੋਂ ਸਾਹਮਣੇ ਆ ਰਹੀ ਹੈ। 81 ਸਾਲਾਂ ਦੀ ਜਗਪਾਲ ਜਿਹੜੀ ਕੌਰ ਨਾਂ ਦੀ ਇੱਕ ਬਜ਼ੁਰਗ ਔਰਤ ਸੀ, ਕੈਨੇਡਾ ਤੋਂ ਪੰਜਾਬ ਗਈ ਤਾਂ ਉੱਥੇ ਇਹਦਾ ਇਹ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ।
ਜੀ ਪ੍ਰਧਾਨ ਸਾਹਿਬ, ਸੋ ਬੜੀ ਜਿਹੜੀ ਹੈ ਜੀ ਮੰਦਭਾਗੀ ਘਟਨਾ ਹੈਗੀ ਆ। ਸੋ ਹੁਣ ਥੋੜ੍ਹੀ ਜਿਹੀ ਆਪਾਂ ਇੱਥੇ ਦੀ ਰੁਖ ਕਰ ਲੈਂਦੇ ਆ। ਸੋ ਸਰੀ 'ਚ ਵੀ ਗੋਲੀਆਂ ਚਲਾਉਣ ਵਾਲੇ 3 ਕਾਬੂ ਕੀਤੇ ਗਏ ਨੇ ਜੀ।
ਇਹ ਬਿਲਕੁਲ ਦੇਖੋ, ਇਹ ਸਰੀ ਦੀ ਗੱਲ ਕਰੀਏ ਤੇ ਜਿਵੇਂ ਇਹ ਬਰੈਂਪਟਨ ਚਰਚਾ 'ਚ ਰਹਿੰਦਾ ਆ ਇਹ ਫਿਰੌਤੀਆਂ ਦੀ ਘਟਨਾਵਾਂ ਨੂੰ ਲੈ ਕੇ, ਤੇ ਸਰੀ ਵੀ ਇਸ ਤਰੀਕੇ ਦੇ ਨਾਲ ਹੀ ਲਗਾਤਾਰ ਇਹ ਜਦ ਦਾ ਇਹ ਨਵਾਂ ਸਾਲ ਚੜ੍ਹਿਆ ਆ ਤੇ ਬਹੁਤ ਸਾਰੀਆਂ ਘਟਨਾਵਾਂ ਇਹ ਸਰੀ ਦੇ ਵਿੱਚ ਇਸ ਤਰੀਕੇ ਦੀਆਂ ਹੋ ਚੁੱਕੀਆਂ ਨੇ, ਇਹ ਜਿਹਦੇ ਵਿੱਚ ਇਹ ਬਿਜ਼ਨਸ ਨੂੰ ਟਾਰਗੇਟ ਕੀਤਾ ਗਿਆ, ਆਮ ਜਿਹੜੇ ਵਪਾਰੀ ਵਰਗ ਹੈ ਉਸ ਨੂੰ ਟਾਰਗੇਟ ਕੀਤਾ ਗਿਆ ਤੇ ਕੁਝ ਜਣੇ ਗ੍ਰਿਫਤਾਰ ਵੀ ਹੋਏ ਨੇ। ਜਿਵੇਂ ਅਸੀਂ ਇਹ ਪਿਛਲੇ ਪ੍ਰੋਗਰਾਮ 'ਚ ਜ਼ਿਕਰ ਕੀਤਾ ਸੀ ਵੀ ਦੋ ਜਣੇ ਜਿਹੜੇ ਕਿ ਭਾਰਤੀ ਨਾਗਰਿਕ ਸੀਗੇ, ਇਹ ਗ੍ਰਿਫਤਾਰ ਹੋਏ ਸੀਗੇ। ਤਾਂ ਹੁਣ ਇੱਕ ਘਟਨਾ ਸਰੀ ਦੇ ਵਿੱਚ ਇਹ ਐਤਵਾਰ ਵਾਲੇ ਦਿਨ ਵਾਪਰੀ ਹੈ। ਸੋ ਐਤਵਾਰ ਤੜਕੇ ਕਹਿੰਦੇ 3:50 ਮਿੰਟ ਦੇ ਉੱਪਰ ਜੋ ਪੁਲਿਸ ਨੂੰ ਇਹ ਕ੍ਰੈਜ਼ੈਂਟ ਰੋਡ ਤੇ 132 ਸਟਰੀਟ ਦਾ ਏਰੀਆ ਸੀਗਾ, ਉੱਥੇ ਗੋਲੀ ਚੱਲਣ ਦੀ ਜਿਹੜੀ ਘਟਨਾ ਦੀ ਜਿਹੜੀ ਆ ਉਹਨਾਂ ਨੂੰ ਪਤਾ ਲੱਗਾ ਵੀ ਗਨ ਸ਼ਾਟਸ ਹੋਏ ਨੇ ਤੇ ਇੱਕ ਘਰ ਦੇ ਬਾਹਰ ਇੱਕ ਇਹ ਜਿਹੜੀ ਸੀ ਅੱਗ ਲਾਉਣ ਦੀ ਘਟਨਾ ਵੀ ਜਿਹੜੀ ਸੀ ਨਜ਼ਰ ਆਈ ਪੁਲਿਸ ਨੂੰ। ਸੋ ਇਸ ਤੋਂ ਬਾਅਦ ਪੁਲਿਸ ਨੇ ਫਿਰ ਮੁਸਤੈਦੀ ਦੇ ਨਾਲ ਜਿਨ੍ਹਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਉਹਨਾਂ ਨੂੰ ਜਿਹੜਾ ਲੋਕੇਟ ਕਰਨਾ ਜਿਹੜਾ ਸ਼ੁਰੂ ਕੀਤਾ ਤੇ ਇਹਦੇ ਵਿੱਚ ਜੋ ਆਕੂਪੈਂਟ ਸੀਗੇ ਇੱਕ ਰੇਂਜ ਰੋਵਰ ਵਹੀਕਲ ਦੇ, ਉਹ ਆਪਣੀ ਗੱਡੀ ਛੱਡ ਕੇ ਪੈਦਲ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਤੇ ਉਸ ਤੋਂ ਬਾਅਦ ਗਾਹਾਂ ਉਹਨਾਂ ਨੇ ਇੱਕ ਰਾਈਡ ਸ਼ੇਅਰ ਗੱਡੀ ਲੈਣ ਦੀ ਕੋਸ਼ਿਸ਼ ਕੀਤੀ ਕਿ ਰਾਈਡ ਸ਼ੇਅਰ ਗੱਡੀ ਦੇ ਵਿੱਚ ਭੱਜਿਆ ਜਾਵੇ, ਪਰ ਪੁਲਿਸ ਨੇ ਬੜੀ ਮੁਸਤੈਦੀ ਦੇ ਨਾਲ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਆ। ਤੇ ਇਹਦੇ ਵਿੱਚ ਪੁਲਿਸ ਦੱਸ ਰਹੀ ਹੈ ਕਿ ਤਿੰਨ ਜਣੇ ਇਸ ਮਾਮਲੇ ਦੇ ਵਿੱਚ ਜਿਹੜੇ ਗ੍ਰਿਫਤਾਰ ਹੋਏ ਨੇ ਤੇ ਇਹਨੂੰ ਵੀ ਐਕਸਟੋਰਸ਼ਨ ਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਵੀ ਕਹਿੰਦੇ ਘਰ ਤੇ ਜਿਹੜੀ ਗੋਲੀ ਚਲਾਈ ਹੈ, ਜਿਹੜੀ ਅੱਗ ਲਾਉਣ ਦੀ ਘਟਨਾ ਵਾਪਰੀ ਹੈ, ਇਹ ਐਕਸਟੋਰਸ਼ਨ ਦੇ ਨਾਲ ਸੰਬੰਧਿਤ ਕਹਿੰਦੇ ਘਟਨਾ ਆ ਤੇ ਤਿੰਨ ਜਣਿਆਂ ਦੀ ਗ੍ਰਿਫਤਾਰੀ ਹੋਈ ਆ। ਦੋ ਜਿਹੜੇ ਸੀ ਪਿਛਲੇ ਹਫ਼ਤੇ ਗ੍ਰਿਫਤਾਰ ਹੋਏ, ਇਹ ਤਿੰਨ ਇਸ ਐਤਵਾਰ ਨੂੰ ਗ੍ਰਿਫਤਾਰ ਹੋ ਗਏ ਨੇ ਤੇ ਇਹ ਪੁਲਿਸ ਬੜੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ ਤੇ ਇਹ ਗ੍ਰਿਫਤਾਰੀਆਂ ਵੀ ਹੁਣ ਹੋਣੀਆਂ ਸ਼ੁਰੂ ਹੋ ਗਈਆਂ। ਤੇ ਅੱਗੇ ਕੀ ਹੁੰਦਾ ਸੀਗਾ ਵੀ ਗੋਲੀਆਂ ਚਲਾ ਕੇ ਭੱਜ ਜਾਂਦੇ ਸੀ, ਫੜ ਨਹੀਂ ਸੀ ਹੁੰਦੇ, ਪਰ ਹੁਣ ਇੰਨਾ ਕਿਹਾ ਵੀ ਹੁਣ ਫੜੇ ਵੀ ਜਾਣ ਲੱਗੇ ਨੇ ਤੇ ਗਾਹਾਂ ਇਹਨਾਂ ਤੇ ਕੀ ਕਾਰਵਾਈ ਹੋਊਗੀ, ਅਸੀਂ ਉਹਦੇ ਉੱਪਰ ਵੀ ਜ਼ਰੂਰ ਆਉਣ ਵਾਲੇ ਦਿਨਾਂ ਦੇ ਨਾਲ ਚਰਚਾ ਕਰਦੇ ਰਵਾਂਗੇ। ਤੇ ਇਹਦੇ ਨਾਲ ਭੁਪਿੰਦਰ ਜੀ ਗੱਲ ਕਰੀਏ ਕਿ ਇੱਕ ਮਿਸੀਸਾਗਾ ਦੇ ਵਿੱਚ ਘਟਨਾ ਵਾਪਰੀ ਸੀਗੀ ਇਹ ਅਕਤੂਬਰ 1, 2024 ਨੂੰ। ਇਹ ਘਟਨਾ ਵਾਪਰੀ ਸੀ, ਇੱਕ ਘਰ ਸੀ, ਰਿਹਾਇਸ਼ ਸੀ ਸੈਂਟਰਲ ਪਾਰਕਵੇ ਵੈਸਟ ਕਨਫੈਡਰੇਸ਼ਨ ਪਾਰਕਵੇ ਤੇ ਇੱਥੇ ਹੋਮ ਇਨਵੈਸ਼ਨ ਦੀ ਘਟਨਾ ਸੀ। ਘਰ ਦੇ ਵਿੱਚ ਕੁਝ ਲੁਟੇਰੇ ਇਹ ਦਾਖਲ ਹੋਏ ਸੀ ਘਰ ਨੂੰ ਲੁੱਟਣ ਦੀ ਨੀਅਤ ਦੇ ਨਾਲ ਤੇ ਇਸ ਦੇ ਵਿੱਚ ਜਿਹੜੇ ਫਿਰ ਘਰ ਦੇ ਓਕੂਪੈਂਟ ਸੀ, ਜਿਹਦੇ ਵਿੱਚ ਇੱਕ 55 ਸਾਲ ਦਾ ਵਿਅਕਤੀ ਸੀਗਾ, ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਦੀ ਗੋਲੀ ਮਾਰ ਕੇ ਜਿਹੜੀ ਹੱਤਿਆ ਕਰ ਦਿੱਤੀ ਗਈ ਸੀ। ਤਾਂ ਇਹ ਜਿਹੜਾ ਮਾਮਲਾ ਸੀ ਉਹ 'ਚ 55 ਸਾਲਾਂ ਦੇ ਰਿਓ ਯੂ ਵੀ, ਸੋ ਇਹਨੂੰ ਜਿਹੜਾ ਗੋਲੀਆਂ ਮਾਰ ਕੇ ਕਤਲ ਕੀਤਾ ਸੀਗਾ। ਤੇ ਹੁਣ ਪਤਾ ਲੱਗਾ ਵੀ 7 ਜਣੇ ਨੇ ਇਹ ਜਿਨ੍ਹਾਂ ਨੂੰ ਇਸ ਘਟਨਾ ਦੇ ਸਬੰਧ ਦੇ ਵਿੱਚ ਪੁਲਿਸ ਵੱਲੋਂ ਗ੍ਰਿਫਤਾਰ ਤੇ ਚਾਰਜ ਕੀਤਾ ਗਿਆ। ਇਹ ਪੀਲ ਪੁਲਿਸ ਦੱਸ ਰਹੀ ਹੈ ਵੀ 7 ਟੋਰਾਂਟੋ ਦੇ ਨਾਲ ਸੰਬੰਧਿਤ ਜਿਹੜੇ ਵਿਅਕਤੀ ਨੇ। ਸੋ ਇਸ ਇਹ 2 ਸਾਲ ਦੇ ਕਰੀਬ ਜਿਹੜਾ ਇਹ ਪੁਰਾਣਾ ਮਾਮਲਾ ਸੀਗਾ। ਸੋ ਇਹਦੇ ਵਿੱਚ ਇਹਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ ਤੇ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜੇ ਤਿੰਨ ਅਕਿਊਜ਼ਡ ਨੇ, ਉਹਦੇ ਵਿੱਚ 25 ਸਾਲਾਂ ਦਾ ਸੋਨਮ ਵੈਂਗਚੁਕ ਹੈ, 21 ਸਾਲਾਂ ਦਾ ਮੁਹੰਮਦ ਰਹੀਮੁੱਲਾ ਆ, 21 ਸਾਲਾਂ ਦਾ ਤੈਨਜਿਨ ਲਾਮਾ ਆ ਤੇ ਇਹਨਾਂ ਦੇ ਉੱਪਰ ਸੈਕੰਡ ਡਿਗਰੀ ਮਰਡਰ ਤੇ ਅਟੈਂਪਟਡ ਮਰਡਰ ਦੇ ਚਾਰਜ ਲੱਗੇ ਨੇ। ਤੇ ਤਿੰਨ ਐਡੀਸ਼ਨਲ ਹੋਰ ਜਿਹੜੇ ਇਹਦੇ ਵਿੱਚ ਨੇ, ਇੱਕ 69 ਸਾਲਾਂ ਦਾ ਇੱਕ ਕੈਂਗਲੂ ਆ, 65 ਸਾਲਾਂ ਦਾ ਕੌਕ ਚਿਕ ਹੈ ਤੇ 64 ਸਾਲਾਂ ਦਾ ਜੀ ਚੈਨ ਹੈ। ਸੋ ਇਹਨਾਂ ਦੇ ਉੱਪਰ ਮੈਨਸਲਾਟਰ ਦੇ ਚਾਰਜ ਲੱਗੇ ਨੇ। ਸੋ ਇਹ ਜਿਹੜੀ ਘਟਨਾ ਇਹ 2024 ਚ ਵਾਪਰੀ ਸੀ ਅਕਤੂਬਰ ਦੇ ਵਿੱਚ, ਘਰ 'ਚ ਦਾਖਲ ਹੋ ਕੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਸਾਹਮਣੇ ਵਾਲਿਆਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੂੰ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਤੇ ਇਹਦੇ ਸਬੰਧ ਦੇ ਵਿੱਚ ਹੁਣ ਇਹ ਗ੍ਰਿਫਤਾਰੀਆਂ ਜਿਹੜੀਆਂ ਨੇ ਪੀਲ ਰੀਜਨਲ ਪੁਲਿਸ ਵੱਲੋਂ ਕੀਤੇ ਗਏ ਨੇ। ਸੋ ਦੇਖੋ, ਇਹ ਬੜਾ ਅਫਸੋਸ ਦੀ ਗੱਲ ਹੈ ਕਿ ਹੁਣ ਜਿਹੜੇ ਘਰਾਂ ਦੇ ਮਾਲਕ ਨੇ, ਕਰ ਕੁਛ ਨਹੀਂ ਸਕਦੇ, ਉਹਨਾਂ ਕੋਲ ਅੱਗੇ ਹਥਿਆਰ ਹੁੰਦੇ ਨੇ, ਅਗਰ ਕੋਈ ਮਾੜਾ ਮੋਟਾ ਵਿਰੋਧ ਕਰਦਾ ਤਾਂ ਗੋਲੀਆਂ ਮਾਰ ਦਿੱਤੀ ਜਾਂਦੇ ਨੇ। ਹੁਣ ਸੈਲਫ ਡਿਫੈਂਸ ਦੇ ਵਿੱਚ ਤੁਸੀਂ ਕੁਛ ਨਹੀਂ ਕਰ ਸਕਦੇ, ਤੁਹਾਡੇ ਕੋਲ ਕੋਈ ਨਾ ਕੋਈ ਇਹੋ ਜਿਹਾ ਵੀਪਨ ਹੈਗਾ ਜਿਹਦੇ ਨਾਲ ਮੁਕਾਬਲਾ ਕੀਤਾ ਜਾ ਸਕੇ। ਸੋ ਹਾਲਾਤ ਜਿਹੜੇ ਨੇ ਇੱਕ ਤਰੀਕੇ ਨਾਲ ਕਹਿ ਸਕਦੇ ਆ ਵੀ ਇਹਨਾਂ ਲੁਟੇਰਿਆਂ ਦੇ ਉੱਪਰ ਹੀ ਨਿਰਭਰ ਹੈ ਵੀ ਉਹ ਕਿਸ ਤਰੀਕੇ ਨਾਲ ਇਹ ਘਟਨਾ ਨੂੰ ਅੰਜਾਮ ਦਿੰਦੇ ਨੇ, ਜਾਂ ਸਿਰਫ ਲੁੱਟ ਕੇ ਚਲੇ ਜਾਂਦੇ ਨੇ, ਜਾਂ ਇਸ ਤਰੀਕੇ ਦੀ ਵਾਇਲੈਂਟ ਘਟਨਾ ਨੂੰ ਅੰਜਾਮ ਦਿੰਦੇ ਨੇ, ਕਿਸੇ ਦਾ ਕਤਲ ਕਰ ਦਿੰਦੇ ਨੇ। ਸੋ ਇੱਥੇ ਜਿਹੜੇ ਫਿਰ ਆਮ ਜਿਹੜੇ ਘਰਾਂ ਦੇ ਲੋਕ ਨੇ ਜਾਂ ਜਿਨ੍ਹਾਂ ਨੂੰ ਨਿਸ਼ਾਨਾ ਇਸ ਢੰਗ ਨਾਲ ਐਕਸਟੋਰਸ਼ਨ ਦੀ ਘਟਨਾ ਵਿੱਚ ਬਣਾਇਆ ਜਾਂਦਾ, ਇਹ ਬਹੁਤਾ ਕੁਛ ਉਹਨਾਂ ਕੋਲ ਨਹੀਂ ਆ ਵੀ ਆਪਣਾ ਕਿਸੇ ਢੰਗ ਨਾਲ ਬਚਾਅ ਕਰਨ। ਹੁਣ ਇੰਨਾ ਆ ਕਿ ਜਿਵੇਂ ਸਰੀ 'ਚ ਅਸੀਂ ਦੇਖਿਆ ਵੀ ਪੁਲਿਸ ਨੇ ਇਹ ਫਟਾਫਟ ਆ ਕੇ ਫੜ ਲਿਆ, ਅਗਰ ਇਸ ਤਰੀਕੇ ਨਾਲ ਮੁਸਤੈਦੀ ਨਾਲ ਕੰਮ ਹੋ ਜਾਏ ਤਾਂ ਵੱਖਰੀ ਗੱਲ ਹੈ, ਅਦਰਵਾਈਜ਼ ਫਿਰ ਉਹ ਇਹੀ ਆ ਵੀ ਜਿਹੜਾ ਵੀ ਆਉਂਦਾ ਆਪਣੀ ਮਨਮਰਜ਼ੀ ਨਾਲ ਲੁੱਟ ਕੇ ਗੋਲੀਆਂ ਚਲਾ ਕੇ ਭੱਜਣ 'ਚ ਜਿਹੜਾ ਸਫਲ ਹੋ ਜਾਂਦਾ। ਸੋ ਬਾਅਦ ਦੇ ਵਿੱਚ ਫਿਰ ਜਿਹੜਾ ਨੁਕਸਾਨ ਹੈ ਉਹ ਫਿਰ ਘਰਾਂ ਦੇ ਮਾਲਕਾਂ ਨੂੰ ਭੁਗਤਣਾ ਪੈਂਦਾ।
ਜੀ ਪ੍ਰਧਾਨ ਸਾਹਿਬ, ਲੋਕਾਂ ਨੂੰ ਕਿੱਥੇ ਬਚਾਉਣਗੇ ਪ੍ਰਧਾਨ ਸਾਹਿਬ? ਜਿਹੜੀਆਂ ਫੈਡਰਲ ਜਿਨ੍ਹਾਂ ਨੇ ਰੂਲ ਬਣਾਉਣੇ ਨੇ, ਲਾਅ ਲੈ ਕੇ ਆਉਣੇ ਨੇ, ਫੈਡਰਲ ਪਾਰਟੀਆਂ ਕੋਈ ਵੀ ਹੋਣ, ਚਾਹੇ ਮੌਜੂਦਾ ਸਰਕਾਰ ਹੋਵੇ ਜਾਂ ਵਿਰੋਧੀ ਧਿਰ ਹੋਵੇ, ਉਹਨਾਂ ਨੂੰ ਤਾਂ ਆਪਣਾ ਆਪਣੀ ਸ਼ਾਖ ਬਚਾਉਣ ਦੇ ਵਿੱਚ ਲੱਗੇ ਹੋਏ ਨੇ। ਕੋਈ ਕਹਿੰਦਾ ਉਹਨਾਂ ਦੇ ਐਮਪੀ ਸਾਡੇ ਕੋਲ ਆ ਜਾਣ, ਉਹ ਕਹਿੰਦੇ ਆ ਸਾਡੇ ਨੂੰ ਖਿੱਚੀ ਜਾਂਦੇ ਨੇ। ਕੋਈ ਕਹਿੰਦੇ ਆ ਵੀ ਸਾਨੂੰ ਬਹੁਮਤ ਮਿਲ ਜਵੇ, ਦੂਜੇ ਵਾਲੇ ਕਹਿੰਦੇ ਆ ਵੀ ਮੇਰੀ ਪ੍ਰਧਾਨਗੀ ਬਚੀ ਰਹੇ। ਉਹ ਲੋਕਾਂ ਨੂੰ ਕਿੱਥੇ ਬਚਾਉਣਗੇ? ਚਲੋ ਦੇਖਦੇ ਹਾਂ ਜੀ ਆਉਣ ਵਾਲੇ ਸਮੇਂ 'ਚ ਕੈਨੇਡਾ 'ਚ ਹੋਰ ਕੀ ਕੁਝ ਹੁੰਦਾ। ਤੇ ਹੁਣ ਕਿਊਬਕ ਤੋਂ ਗੱਲਬਾਤ ਕਰਦੇ ਹਾਂ ਜੀ। ਸੋ ਕਿਊਬਕ ਤੋਂ ਲਾਪਤਾ ਤਿੰਨ ਕੁੜੀਆਂ ਮਿਲੀਆਂ ਨੇ ਜੀ।
ਹਾਂ ਬਿਲਕੁਲ ਭਿੰਦਰ ਜੀ, ਸੋ ਇਹ ਖਬਰ ਜਿਹੜੀ ਆ ਇਹ ਕੁਬੈਕ ਦੇ ਨਾਲ ਸੰਬੰਧਿਤ ਹੈ। ਤਿੰਨ ਕੁੜੀਆਂ ਸੀਆਂ ਜਿਹੜੀਆਂ ਕਿ ਮਿਸਿੰਗ ਸੀਆਂ ਤੇ ਉਹਨਾਂ ਦੀ ਭਾਲ ਕੀਤੀ ਜਾ ਰਹੀ ਸੀ, ਤਾਂ ਉਹ ਪਤਾ ਲੱਗਾ ਵੀ ਰਿਚਮੰਡ ਹਿੱਲ ਹੋਮ, Ontario ਦੇ ਵਿੱਚ ਇੱਕ ਰਿਚਮੰਡ ਹਿੱਲ ਦਾ ਘਰ ਸੀਗਾ ਤੇ ਇੱਥੋਂ ਇਹ ਬਰਾਮਦ ਕੀਤੀਆਂ ਗਈਆਂ ਨੇ। ਤੇ ਉੱਥੋਂ ਇਹ ਦੋ ਜਿਹੜੇ ਸ਼ੱਕੀ ਨੇ, ਸਸਪੈਕਟਸ ਨੇ, ਤੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਸੋ ਭਾਵ ਇਹ ਆ ਕਿ ਇਹ ਹਿਊਮਨ ਟ੍ਰੈਫਿਕਿੰਗ ਦਾ ਇਹ ਮਸਲਾ ਸੀਗਾ ਤੇ ਇਹਦੇ ਵਿੱਚ ਇਹਨਾਂ ਕੁੜੀਆਂ ਨੂੰ ਇਸ ਤਰੀਕੇ ਦੇ ਨਾਲ ਬੰਧਕ ਬਣਾ ਕੇ ਰੱਖਿਆ ਹੋਇਆ ਸੀਗਾ। ਇਹ ਕੁਬੈਕ ਤੋਂ ਲਿਆ ਕੇ ਇੱਥੇ ਰਿਚਮੰਡ ਹਿੱਲ ਦੇ ਇੱਕ ਘਰ ਦੇ ਵਿੱਚ ਇਹਨਾਂ ਨੂੰ ਇਸ ਤਰੀਕੇ ਨਾਲ ਬੰਧਕ ਬਣਾਇਆ ਗਿਆ ਸੀਗਾ। ਸੋ ਇਹਦੇ ਵਿੱਚ ਇੱਕ ਤਾਂ ਜਣਾ ਆ ਸ਼ੇਖ ਸਬਾਹਤ ਹੈ, ਸੋ ਇਹ ਜਿਸ ਨੂੰ ਜਿਹੜਾ ਆ ਇਹ 23 ਸਾਲ ਦੀ ਉਮਰ ਦੱਸੀ ਗਈ ਹੈ ਤੇ ਇਹਨੂੰ ਟੋਰਾਂਟੋ ਤੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ। ਸੋ ਇਹਦੇ ਉੱਪਰ ਵੀ ਜਿਹੜੇ ਚਾਰਜਸ ਲੱਗੇ ਨੇ। ਦੂਜਾ ਜਿਹੜਾ ਆ ਉਹ ਕਹਿੰਦੇ ਵੀ ਉਹਦੀ ਉਮਰ ਘੱਟ ਹੈ ਤਾਂ ਉਹਦਾ ਨਾਂ ਨਹੀਂ ਦੱਸਿਆ ਜਾ ਸਕਦਾ। ਤੇ ਇਹਦੇ ਵਿੱਚ ਹੁਣ ਇਹ ਆ ਕਿ ਇਹਨਾਂ ਦੇ ਉੱਪਰ ਇਹ 3 ਕਾਊਂਟਸ ਆਫ ਐਕਸਾਈਜ਼ ਕੰਟਰੋਲ ਦੇ ਆ, ਡਾਇਰੈਕਸ਼ਨ ਔਰ ਇਨਫਲੂਐਂਸ ਅੰਡਰ 18 ਦੇ ਜਿਹੜੇ ਚਾਰਜ ਲੱਗੇ ਨੇ, ਤੇ ਨਾਲ ਇਹਨਾਂ ਨੂੰ 3 ਕਾਊਂਟਸ ਆਫ ਹਾਊਸ ਹੋਲਡ ਜਿਹੜੇ ਪਰਮਿਟਿੰਗ ਸੈਕਸੁਅਲ ਐਕਟੀਵਿਟੀ ਆ, ਤੇ ਇਹਦੇ ਚਾਰਜਸ ਲੱਗੇ ਨੇ। ਸੋ ਭਾਵ ਇਹ ਆ ਕਿ ਇਹ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਬੰਧਕ ਬਣਾ ਕੇ ਉਹਨਾਂ ਨੂੰ ਸਰੀਰਕ ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਸੀਗਾ ਤੇ ਉਹਨਾਂ ਦੇ ਨਾਲ ਇਸ ਤਰੀਕੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਸੀਗੀ। ਸੋ ਇਹ ਇਸ ਤਰੀਕੇ ਦੀਆਂ ਘਟਨਾਵਾਂ ਦੇਖੋ ਇਹ ਬੜੀਆਂ ਮੰਦਭਾਗੀਆਂ ਨੇ ਕਿ ਇਸ ਤਰੀਕੇ ਦੇ ਨਾਲ ਜਿਹੜੀਆਂ ਇਹ ਘੱਟ ਉਮਰ ਦੀਆਂ ਜਿਹੜੀਆਂ ਲੜਕੀਆਂ ਨੇ ਉਹਨਾਂ ਨੂੰ ਵਰਗਲਾ ਕੇ ਤੇ ਗਲਤ ਕੰਮਾਂ ਦੇ ਵਿੱਚ ਫਿਰ ਉਹਨਾਂ ਨੂੰ ਪਾਉਣਾ। ਸੋ ਦੇਖੋ ਕੁਬੈਕ ਦੇ ਵਿੱਚੋਂ ਕੁੜੀਆਂ ਲਿਆ ਕੇ ਤੇ ਇੱਥੇ ਰਿਚਮੰਡ ਹਿੱਲ ਦੇ ਵਿੱਚ ਬੰਧਕ ਬਣਾ ਕੇ ਰੱਖੀਆਂ ਹੋਈਆਂ ਸੀ ਤੇ ਇਹਨਾਂ ਨੂੰ ਹੁਣ ਪੁਲਿਸ ਨੇ ਇੱਥੋਂ ਛੁਡਾਇਆ। ਤੇ ਇਸ ਤਰੀਕੇ ਦੇ ਜਿਹੜੀਆਂ ਇਨਸੀਡੈਂਟਸ ਨੇ ਇਹ ਨਾ ਹੋਣ ਤੇ ਇਹਨੂੰ ਰੋਕਣ ਵਾਸਤੇ ਜਿਹੜੀਆਂ ਆਉਣ ਵਾਲੇ ਸਮੇਂ ਦੌਰਾਨ ਜ਼ਰੂਰ ਹੋਰ ਸਖਤੀਆਂ ਕਰਨੀਆਂ ਚਾਹੀਦੀਆਂ ਤੇ ਜਿਹੜੇ ਇਹੋ ਜਿਹੇ ਲੋਕ ਇਹ ਗਲਤ ਕੰਮ ਕਰਦੇ ਨੇ, ਕਿਸੇ ਦੇ ਬੱਚਿਆਂ ਦੇ ਨਾਲ ਇਸ ਤਰੀਕੇ ਦੇ ਕੰਮ ਕਰਦੇ ਨੇ, ਸੋ ਇਹਨਾਂ ਦੇ ਖਿਲਾਫ ਜ਼ਰੂਰ ਸਖਤੀ ਹੋਣੀ ਚਾਹੀਦੀ। ਖਾਸ ਤੌਰ ਤੇ ਜਿਹੜੇ ਇਹ ਗਰੂਮਿੰਗ ਦੇ ਮਾਮਲੇ ਨੇ, ਕਿਉਂਕਿ ਅਸੀਂ ਯੂਕੇ ਦੇ ਵਿੱਚ ਦੇਖਿਆ ਇਸ ਤਰੀਕੇ ਦੇ ਜਿਹੜੇ ਮਾਮਲੇ ਸਾਹਮਣੇ ਆਏ ਨੇ, ਕੈਨੇਡਾ ਦੇ ਵਿੱਚ ਵੀ ਗੱਲਾਂ ਹੋ ਰਹੀਆਂ ਵੀ ਇੱਥੇ ਵੀ ਇਸ ਤਰੀਕੇ ਦੀ ਘਟਨਾਵਾਂ ਹੋ ਰਹੀਆਂ ਨੇ। ਸੋ ਇਹੋ ਜਿਹੇ ਲੋਕ ਜਿਹੜੇ ਗਰੂਮਿੰਗ ਕਰਦੇ ਨੇ, ਕਿਸੇ ਦੀ ਬੱਚਿਆਂ ਨੂੰ ਵਰਗਲਾਉਂਦੇ ਨੇ, ਤੇ ਉਹਨਾਂ ਦੇ ਖਿਲਾਫ ਜਿਹੜੀਆਂ ਸਖਤ ਤੋਂ ਸਖਤ ਜਿਹੜੀਆਂ ਕਾਰਵਾਈਆਂ ਕੀਤੀ ਜਾਣੀ ਚਾਹੀਦੀਆਂ ਨੇ। ਤੇ ਨਾਲ ਕੁਝ ਹੋਰ ਜਿਹੜੀ ਗ੍ਰਿਫਤਾਰੀਆਂ ਦੀ ਭੁਪਿੰਦਰ ਜੀ ਗੱਲ ਕਰੀਏ ਤਾਂ ਇੱਕ 20 ਸਾਲਾਂ ਦਾ ਇਹ ਵਿਅਕਤੀ ਹੈ, ਸੋ ਇਹਦੇ ਉੱਪਰ ਚਾਰਜ ਲੱਗੇ ਨੇ ਵੀ ਇਹਨੇ ਮਿਸੀਸਾਗਾ ਦੇ ਵਿੱਚ 48 ਵਹੀਕਲਸ ਜਿਹੜੀ ਆ ਬ੍ਰੇਕ ਇਨ ਕੀਤੇ, ਸੋ ਗੱਡੀਆਂ ਨੂੰ ਭੰਨ ਤੋੜ ਕਰਕੇ ਅੰਦਰੋਂ ਜਿਹੜਾ ਸਮਾਨ ਚੱਕਦਾ ਸੀਗਾ ਤੇ ਇਸ ਤਰੀਕੇ ਦੀ ਲੁੱਟਾਂ ਖੋਹਾਂ ਨੂੰ ਅੰਜਾਮ ਦਿੱਤਾ ਸੀ। ਇਹਦੇ ਵਿੱਚ ਇਹ 20 ਸਾਲਾਂ ਦਾ ਬਾਸਿਲ ਅਸਾਦ ਹੈ, ਸੋ ਕਹਿੰਦੇ ਪੱਕਾ ਐਡਰੈਸ ਇਹਦਾ ਕੋਈ ਨਹੀਂ ਆ। ਸੋ 48 ਦੇ ਕਰੀਬ ਜਿਹੜੀਆਂ ਗੱਡੀਆਂ ਨੇ, ਸੋ ਇਹਨਾਂ ਦੇ ਵਿੱਚ ਇਸ ਵੱਲੋਂ ਭੰਨ ਤੋੜ ਕੀਤੀ ਗਈ, ਉਹਨਾਂ ਦਾ ਨੁਕਸਾਨ ਕੀਤਾ ਗਿਆ ਤੇ ਉਹਦੇ ਵਿੱਚੋਂ ਜਿਹੜੇ ਵੱਖ-ਵੱਖ ਸਮਾਨਾਂ ਨੂੰ ਜਿਹੜਾ ਕੱਢ ਕੇ ਇਹ ਗਾਹਾਂ ਜਿਹੜਾ ਆ ਕਿਤੇ ਵੀ ਇਹਦਾ ਮਿਸਯੂਜ਼ ਹੋਇਆ ਆ। ਤੇ ਇਹਦੇ ਨਾਲ ਇੱਕ ਇਹ ਕਿਚਨਰ ਦੇ ਨਾਲ ਸੰਬੰਧਿਤ ਇੱਕ ਵਿਅਕਤੀ ਆ, 23 ਸਾਲ ਦੀ ਉਮਰ ਹੈ। ਇਹ ਕਹਿੰਦੇ ਵੀ ਸ਼ਰਾਬ ਨਸ਼ਾ ਇਹਨੇ ਇੰਨਾ ਕੁ ਕਰ ਲਿਆ ਸੀਗਾ ਵੀ ਹਾਈਵੇ 403 ਦੇ ਉੱਪਰ ਇਹ ਲਾਈਵ ਲੇਨ ਦੇ ਵਿੱਚ ਇਹ ਗੱਡੀ ਬੰਦ ਕਰਕੇ ਜਿਹੜੀ ਗੱਡੀ ਰੋਕ ਕੇ ਤੇ ਉੱਥੇ ਹੀ ਇਹ ਸੌ ਗਿਆ। ਤੇ ਬਾਅਦ ਦੇ ਵਿੱਚ ਜਦੋਂ ਫਿਰ ਪੁਲਿਸ ਨੂੰ ਖਬਰ ਪਹੁੰਚੀ ਵੀ ਹਾਈਵੇ 403 ਜਿਹੜਾ ਹੈਮਿਲਟਨ ਦੇ ਕੋਲ ਹੈ ਤੇ ਇੱਥੇ ਇਸ ਤਰੀਕੇ ਦਾ ਜਿਹੜਾ ਲਿੰਕਨ ਐਮ ਅਲੈਕਸੈਂਡਰ ਪਾਰਕ ਵੀ ਹੈ, ਸੋ ਉਹਦੇ ਕੋਲ ਇੱਕ ਗੱਡੀ ਲਾਈਵ ਲੇਨ ਦੇ ਵਿੱਚ ਖੜੀ ਹੈ। 11 ਕੁ ਵਜੇ ਦਾ ਰਾਤ ਦਾ ਸਮਾਂ ਸੀਗਾ ਕਹਿੰਦੇ ਵੀ ਇੱਕ ਜਣਾ ਅਨਕੌਂਸ਼ੀਅਸ ਹੈ, ਵੀ ਉਹਨੂੰ ਕੋਈ ਸੁਰਤ ਹੀ ਨਹੀਂ ਹੈ। ਤੇ ਬਾਅਦ ਦੇ ਵਿੱਚ ਫਿਰ ਜਦੋਂ ਪੁਲਿਸ ਉੱਥੇ ਪਹੁੰਚੀ ਹੈ ਤੇ ਇਹਨਾਂ ਨੇ ਕਾਫੀ ਕੋਸ਼ਿਸ਼ਾਂ ਕੀਤੀਆਂ ਵੀ ਇਹਨੂੰ ਜਗਾਉਣ ਦੀਆਂ ਤੇ ਉਹਦੀ ਬਾਰੀ ਵੀ ਭੰਨਣ ਦੀ ਕੋਸ਼ਿਸ਼ ਕੀਤੀ ਵੀ ਜਾਗੇ, ਤੇ ਬਾਅਦ ਦੇ ਵਿੱਚ ਫਿਰ ਜਦੋਂ ਫਿਰ ਉਹਨੂੰ ਬਾਹਰ ਕੱਢਿਆ ਗਿਆ ਤੇ ਪਤਾ ਲੱਗਾ ਵੀ ਉਹਨੇ ਇਸ ਤਰੀਕੇ ਨਾਲ ਨਸ਼ਾ ਵਗੈਰਾ ਕੀਤਾ ਹੋਇਆ ਸੀਗਾ ਤੇ ਲੀਗਲ ਲਿਮਟ ਤੋਂ ਵੱਧ ਜਿਹੜਾ ਸੀਗਾ ਨਸ਼ਾ ਉਸ ਵੱਲੋਂ ਕੀਤਾ ਗਿਆ ਸੀਗਾ। ਤੇ ਹੁਣ ਤੁਸੀਂ ਆਪ ਦੇਖੋ ਵੀ ਨਸ਼ਾ ਇਹ ਇਸ ਕਦਰ ਕੀਤਾ ਹੋਇਆ ਸੀਗਾ ਵੀ ਉਹਨੂੰ ਪਤਾ ਹੀ ਨਹੀਂ ਲੱਗਾ ਵੀ ਲਾਈਵ ਲੇਨ ਹਾਈਵੇ ਚੱਲਦਾ, ਉਹਦੇ ਲਾਈਵ ਲੇਨ 'ਚ ਗੱਡੀ ਲਾ ਕੇ ਸੌ ਗਿਆ। ਸੋ ਇਸ ਤਰੀਕੇ ਦੇ ਹਾਲਾਤ ਜਿਹੜੇ ਸੀ ਨਸ਼ੇ ਕਰਕੇ ਬਣੇ ਹੋਏ ਸੀਗੇ। ਤੇ ਇਹਦੇ ਨਾਲ ਭੁਪਿੰਦਰ ਜੀ ਕੁਝ ਹੋਰ ਇਹ ਇੰਟਰਨੈਸ਼ਨਲ ਲੈਵਲ ਤੇ ਜਿਹੜੀਆਂ ਗੱਲਾਂ ਕੀਤਾ ਜਾਵੇ ਤਾਂ ਇੱਕ ਤਾਂ ਜਿਹੜਾ ਇਹ ਦੱਸਿਆ ਵੀ ਜਿਹੜਾ ਵਰਲਡ ਕੱਪ ਹੋਣਾ ਕ੍ਰਿਕਟ ਦਾ, ਤੇ ਉਹਦੇ ਵਿੱਚ ਪਤਾ ਲੱਗਾ ਵੀ ਪਾਕਿਸਤਾਨ ਦੀ ਟੀਮ ਨੇ ਤੇ ਜਿਹੜੀ ਪਾਕਿਸਤਾਨ ਦੀ ਸਰਕਾਰ ਹੈ, ਜਿਹੜੀ ਪਾਕਿਸਤਾਨ ਕ੍ਰਿਕਟ ਬੋਰਡ ਤੇ ਪਾਕਿਸਤਾਨ ਦੀ ਸਰਕਾਰ ਹੈ, ਸੋ ਸਾਂਝੇ ਤੌਰ ਤੇ ਕਹਿੰਦੇ ਫੈਸਲਾ ਲਿਆ ਵੀ ਇਹ ਜਿਹੜਾ ਫਰਵਰੀ 15 ਨੂੰ ਕੋਈ ਮੈਚ ਹੋਣਾ ਸੀ ਭਾਰਤ ਦੇ ਨਾਲ, ਤੇ ਮੈਚ ਕਹਿੰਦੇ ਅਸੀਂ ਖੇਡਣਾ ਨਹੀਂ ਆ, ਤੇ ਮੈਚ ਦਾ ਬਾਈਕਾਟ ਕਰਨ ਦਾ ਫੈਸਲਾ ਲਿਆ।
ਜੀ
ਸੋ ਇਹ ਖਬਰ ਵੀ ਕਾਫੀ ਇਸ ਸਮੇਂ ਚਰਚਾ 'ਚ ਚੱਲ ਰਹੀ ਹੈ। ਤੇ ਦੂਜੇ ਪਾਸੇ ਜੇ ਪੰਜਾਬ ਦੀ ਪਿੰਡ 'ਚ ਗੱਲ ਕਰੀਏ ਤੇ ਬਿਕਰਮ ਸਿੰਘ ਮਜੀਠੀਆ ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਨੇ, ਤੇ ਜਿਹੜੀ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਜਿਹੜੇ ਐਲੀਗੇਸ਼ਨਸ ਉਹਨਾਂ ਦੇ ਉੱਪਰ ਲੱਗੇ ਸੀਗੇ, ਇਹ 6 ਮਹੀਨੇ ਤੋਂ ਵੱਧ ਸਮਾਂ ਹੋ ਗਿਆ ਸੀ ਜੇਲ੍ਹ ਦੇ ਵਿੱਚ ਬੰਦ ਸੀਗੇ, ਤੇ ਉਹਨਾਂ ਨੂੰ ਸੁਪਰੀਮ ਕੋਰਟ ਤੋਂ ਰਾਹਤ ਮਿਲ ਗਈ ਹੈ, ਕਹਿੰਦੇ ਜ਼ਮਾਨਤ ਉਹਨਾਂ ਦੀ ਹੋ ਗਈ ਹੈ। ਤੇ ਇਹਦੇ ਨਾਲ ਹੁਣ ਇਹ ਵੀ ਗੱਲ ਹੈ ਕਿ ਜਿਹੜੇ ਰਾਧਾ ਸੁਆਮੀ ਸਤਸੰਗ ਦੇ ਨਾਲ ਸੰਬੰਧਿਤ ਜਿਹੜੇ ਇਹ ਧਾਰਮਿਕ ਆਗੂ ਨੇ ਬਾਬਾ ਗੁਰਿੰਦਰ ਸਿੰਘ ਢਿੱਲੋਂ, ਤੇ ਉਹ ਕਹਿੰਦੇ ਵੀ ਮਿਲ ਕੇ ਵੀ ਆਏ ਨੇ ਮਜੀਠੀਆ ਸਾਹਿਬ ਨੂੰ, ਤੇ ਮਿਲਣੇ ਤੋਂ ਬਾਅਦ ਉਹਨਾਂ ਨੇ ਬਾਹਰ ਇਹ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਗੱਲ ਕਹੀ ਹੈ, ਕਹਿੰਦੇ ਵੀ ਜਿਹੜੇ ਐਲੀਗੇਸ਼ਨਸ ਲੱਗੇ ਸੀ ਨਸ਼ਾ ਤਸਕਰੀ ਦੇ ਜਾਂ ਹੋਰ ਇਹ ਬਿਕਰਮ ਸਿੰਘ ਮਜੀਠੀਆ ਦੇ ਉੱਪਰ, ਕਹਿੰਦੇ ਵੀ ਉਹ ਸਰਾਸਰ ਗਲਤ ਨੇ ਤੇ ਝੂਠੇ ਨੇ। ਹੁਣ ਕਲੀਨ ਚਿੱਟ ਜਿਹੜੀ ਆ ਬਿਕਰਮ ਸਿੰਘ ਮਜੀਠੀਏ ਨੂੰ ਇਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਨੇ ਦੇ ਦਿੱਤੀ ਆ ਜੀ।
ਲਓ ਠੀਕ ਹੈ ਜੀ, ਇਹ ਤਾਂ ਫਿਰ ਹੁਣ ਵੋਟਾਂ ਦਾ ਮੌਸਮ ਹੈ, ਬੜਾ ਕੁਝ ਪੰਜਾਬ 'ਚ ਹੋਣਾ ਹੈ ਪ੍ਰਧਾਨ ਸਾਹਿਬ, ਬਹੁਤ ਚੇਂਜਸ ਆਉਣਗੀਆਂ ਆਉਣ ਵਾਲੇ ਸਮੇਂ 'ਚ, ਦੇਖਦੇ ਹਾਂ ਕੀ ਕੁਝ ਹੁੰਦੇ ਆ। ਨਸ਼ਾ ਤਸਕਰੀ ਦੇ ਦੋਸ਼ ਸੀਗੇ, ਇੱਥੇ ਨਸ਼ਾ ਕਰਕੇ ਕੈਨੇਡਾ 'ਚ ਲੋਕ ਹਾਈਵੇ ਦੇ ਉੱਤੇ ਸੌਂ ਜਾਂਦੇ ਨੇ ਤੇ ਪਤਾ ਨਹੀਂ ਦੁਨੀਆ 'ਚ ਕੀ ਹੋਣਾ ਕੀ ਨਹੀਂ ਹੋਣਾ ਹੈਗਾ। ਚਲੋ ਇਹਨਾਂ ਮਾਮਲਿਆਂ ਦੇ ਉੱਤੇ ਪੂਰੀ ਰਿਪੋਰਟਿੰਗ ਇਸੇ ਤਰ੍ਹਾਂ ਚੱਲਦੀ ਰਹੇਗੀ। ਤੇ ਅੱਜ ਦੇ ਲਈ ਪ੍ਰਧਾਨ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ। ਪ੍ਰਧਾਨ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ 416 848 9698 ਦੇ ਉੱਤੇ ਕੁਲਤਰਨ ਸਿੰਘ ਪ੍ਰਧਾਨ ਹੋਰਾਂ ਦੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਪ੍ਰਧਾਨ ਸਾਹਿਬ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।